ਰਾਤ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਕੋਲ ਪਹੁੰਚੀ ਹੈ ਔਰ ਡੱਲੇਵਾਲ ਸਾਹਿਬ ਨੂੰ ਇੱਕ ਚਿੱਠੀ ਦਿੱਤੀ ਗਈ ਹੈ ਔਰ 14 ਫਰਵਰੀ ਨੂੰ ਮੀਟਿੰਗ ਕਰਨ ਦਾ ਟਾਈਮ ਦਿੱਤਾ ਗਿਆ ਹੈ। ਔਰ ਇਸ ਤੋਂ ਬਾਅਦ ਫਿਰ ਡੱਲੇਵਾਲ ਸਾਹਿਬ ਨੇ ਆਪਣੇ ਮਰਨ ਵਰਤ ਦੇ ਵਿੱਚ ਵੱਡੀ ਢਿੱਲ ਦਿੱਤੀ ਹੈ, ਲਚਕ ਦਿੱਤੀ ਹੈ ਔਰ ਡੱਲੇਵਾਲ ਸਾਹਿਬ ਨੇ ਕੇਂਦਰ ਸਰਕਾਰ ਦੀ ਗੱਲ ਮੰਨ ਕੇ ਤੇ ਸਰਕਾਰ ਦਾ ਇਲਾਜ ਲੈਣਾ, ਡਾਕਟਰੀ ਇਲਾਜ ਲੈਣਾ ਸ਼ੁਰੂ ਕਰ ਲਿਆ। ਔਰ ਹੁਣ ਡੱਲੇਵਾਲ ਸਾਹਿਬ ਦੇ ਸਰੀਰ ਦੇ ਵਿੱਚ ਡਾਕਟਰੀ ਤਰੀਕੇ ਦੇ ਨਾਲ ਖੁਰਾਕ ਜਿਹੜੀ ਆ ਉਹ ਭੇਜੀ ਜਾਵੇਗੀ। ਔਰ ਇਹ ਸਾਰੇ ਕੁਝ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਉਹਨਾਂ ਦੇ ਉੱਪਰ ਜਵਾਬ ਲੈਣ ਦੇ ਲਈ ਆਪਾਂ ਗੱਲ ਕਰਦੇ ਹਾਂ। ਆਪਣੇ ਨਾਲ ਨੇ ਸੰਯੁਕਤ ਕਿਸਾਨ ਮੋਰਚਾ ਦੀਆਂ ਜਥੇਬੰਦੀਆਂ ਦੇ ਆਗੂ ਅਵਤਾਰ ਸਿੰਘ ਮਹਿਮਾ ਜੀ। ਮਹਿਮਾ ਸਾਹਿਬ, ਇਹ ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਡੱਲੇਵਾਲ ਸਾਹਿਬ ਨੂੰ ਜਿਹੜੀ ਚਿੱਠੀ ਦੇ ਦਿੱਤੀ ਗਈ ਆ, ਮੀਟਿੰਗ ਦੇ ਦਿੱਤੀ ਗਈ ਆ ਔਰ ਹੁਣ ਜਿਸ ਤਰ੍ਹਾਂ ਉਹਨਾਂ ਨੇ ਇਲਾਜ ਲੈਣਾ ਸ਼ੁਰੂ ਕਰ ਦਿੱਤਾ ਹੈ ਡਾਕਟਰਾਂ ਦਾ, ਕਿਵੇਂ ਦੇਖਦੇ ਹੋ?
ਦੇਖੋ ਆਜ਼ਾਦ ਜੀ, ਪਹਿਲਾਂ ਤਾਂ ਇਹ ਆ ਕਿ ਸਾਡੇ ਦੇਸ਼ ਦੀ ਜਿਹੜੀ ਸਰਕਾਰ ਹੈ ਨਾ, ਇਹ ਬੜੀ ਬੇਸ਼ਰਮ ਸਰਕਾਰ ਹੈ। ਜਦੋਂ ਅਸੀਂ ਕਹਿੰਦੇ ਕਿ ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਹੈ, ਤਾਂ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਹੋਵੇ ਜਿਹੜਾ ਲੋਕਾਂ ਵੱਲੋਂ ਸਰਕਾਰ ਦੇ ਖਿਲਾਫ ਸ਼ੁਰੂ ਕੀਤਾ ਗਿਆ ਹੋਵੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਲੋਕਾਂ ਦੁਆਰਾ ਸੰਘਰਸ਼ ਕੀਤੇ ਸ਼ੁਰੂ ਕੀਤੇ ਸੰਘਰਸ਼ ਦੀ ਲੋਕਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਪਰ ਇੱਥੇ ਸਰਕਾਰ ਦੇ ਕੋਲੋਂ ਮੰਗਾਂ ਬਣਵਾਉਣ ਤਾਂ ਦੂਰ, ਮੀਟਿੰਗ ਲੈਣ ਲਈ ਵੀ ਲੋਕਾਂ ਨੂੰ ਆਪਣੀ ਜਾਨ ਤੱਕ ਕੁਰਬਾਨ ਕਰਨੀ ਪੈਂਦੀ ਹੈ। ਜਿੱਦਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕੀਤਾ ਸੀ ਕਿ ਕਾਨੂੰਨ ਜਿਹੜੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਦੂਜੀਆਂ ਮੰਗਾਂ ਮੰਨੀਆਂ ਜਾਣ, ਸਰਕਾਰ ਨੇ ਗੱਲਬਾਤ ਕਰਨ ਤੋਂ ਕੋਰਾ ਹੀ ਟਾਲਾ ਵੱਟ ਲਿਆ, ਨਾ ਕਰ ਦਿੱਤੀ ਜਾਂ ਟਾਲਾ ਵੱਟ ਲਿਆ। ਇਹਦੇ ਵਿੱਚ 121 ਹੋਰ ਸਾਡੇ ਕਿਸਾਨ ਆਗੂਆਂ ਨੂੰ ਮਰਨ ਵਰਤ ਤੇ ਬੈਠਣਾ ਪਿਆ।
ਬਿਲਕੁਲ।
ਔਰ ਨਾਲ ਜਿਹੜਾ ਸ਼ੰਭੂ ਦੇ ਉੱਤੇ ਸੰਘਰਸ਼ ਚੱਲ ਰਿਹਾ, ਉਹਨਾਂ ਨੇ ਦਿੱਲੀ ਜਾਣ ਦਾ ਐਲਾਨ ਕੀਤਾ। ਸੰਯੁਕਤ ਕਿਸਾਨ ਮੋਰਚੇ ਨੇ 20 ਤਰੀਕ ਨੂੰ ਐਮਪੀਆਂ ਨੂੰ ਮੰਗ ਪੱਤਰ ਦੇ ਕੇ ਇਹ ਦਬਾਅ ਬਣਾਇਆ ਕਿ ਕੇਂਦਰ ਸਰਕਾਰ ਗੱਲ ਕਰੇ ਕਿਸਾਨਾਂ ਦੇ ਨਾਲ। ਤਾਂ ਹੁਣ ਜਿਹੜੀ ਇਹਨਾਂ ਵੱਡੀ, ਕਿਉਂਕਿ ਅਸੀਂ ਚਾਹੁੰਦੇ ਇਹ ਸੱਦਾ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ, ਪਹਿਲਾਂ ਹੀ ਗੱਲਬਾਤ ਹੋਣੀ ਚਾਹੀਦੀ ਸੀ, ਪਰ ਹੁਣ ਵੀ ਜਿਹੜਾ ਸੱਦਾ ਆਇਆ ਚੰਗੀ ਗੱਲ ਹੈ। ਸਰਕਾਰ ਨੇ ਜੇ ਫਿਕਰ ਜਤਾਈ ਹੈ ਇੰਨਾ ਕੁਝ ਹੋਣ ਦੇ ਬਾਵਜੂਦ।
ਨਹੀਂ, ਪਰ ਇਹ ਗੱਲ ਤੁਹਾਡੀ ਬਿਲਕੁਲ ਠੀਕ ਆ ਕਿ ਇਸ ਦੇਸ਼ ਦੇ ਵਿੱਚ ਵੇਖੋ, ਗੱਲਬਾਤ ਕਰਨੀ ਜਾਂ ਮੀਟਿੰਗ ਕਰਨੀ ਕੋਈ ਬਹੁਤੀ ਵੱਡੀ ਗੱਲ ਨਹੀਂ, ਬਹੁਤ ਛੋਟੀ ਜੀ ਗੱਲ ਆ ਵੀ ਜੇਕਰ ਸਰਕਾਰ ਲੋਕਾਂ ਦੀਆਂ ਮੰਗਾਂ ਤੇ ਬੈਠ ਕੇ ਗੱਲ ਕਰਦੀ ਹੈ ਤੇ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਬਹੁਤ ਆਮ ਗੱਲ ਹੈ। ਇਸ ਆਮ ਜੀ ਗੱਲ ਦੇ ਲਈ ਵੀ ਜੇਕਰ ਇੱਕ ਬਜ਼ੁਰਗ ਕਿਸਾਨ ਆਗੂ ਨੂੰ 54 ਦਿਨ ਮਰਨ ਵਰਤ ਤੇ ਬੈਠਣਾ ਪੈਂਦਾ, 111 ਹੋਰ ਕਿਸਾਨਾਂ ਨੂੰ ਮਰਨ ਵਰਤ ਤੇ ਬੈਠਣਾ ਪੈਂਦਾ, ਤਾਂ ਆਪਣੇ ਆਪ ਦੇ ਵਿੱਚ ਇਹ ਲੋਕਤੰਤਰ ਦਾ ਜਲੂਸ ਕੱਢ ਰਹੀ ਹੈ ਸਰਕਾਰ।
ਜੀ, ਤਾਂ ਇਹਦੇ ਜਿਹੜਾ ਹੁਣ ਬੇਸ਼ੱਕ ਲੇਟ ਚਿੱਠੀ ਆਈ ਹੈ, ਤਾਂ ਅਸੀਂ ਸਮਝਦੇ ਹਾਂ ਕਿ ਵਧੀਆ ਗੱਲ ਹੈ, ਇਹ ਗੱਲਬਾਤ ਸਰਕਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਸਾਰੇ ਇਸ ਗੱਲ ਲਈ ਫਿਕਰਮੰਦ ਆ, ਸਾਰਾ ਪੰਜਾਬ ਫਿਕਰਮੰਦ ਹੈ ਕਿ ਸਾਡੇ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਇੰਨੇ ਦਹਾਕਿਆਂ ਤੋਂ ਕਿਸਾਨੀ ਦੀ ਅਗਵਾਈ ਕਰ ਰਹੇ ਨੇ, ਉਹ ਜਦੋਂ ਖੁਦ ਆਪਣੀ ਜਾਨ ਉਹਨਾਂ ਨੇ ਦਾਅ ਤੇ ਲਾ ਦਿੱਤੀ, ਤਾਂ ਹੁਣ ਜਿਹੜੀ ਰਾਤ ਚਿੱਠੀ ਆਈ ਹੈ, ਔਰ ਇੱਕ ਚ ਮੈਨੂੰ ਫਿਰ ਵੀ ਬੜੀ ਚਲਾਕੀ ਲੱਗਦੀ ਸਰਕਾਰ ਦੀ ਕਿ ਪਹਿਲਾਂ ਹੀ ਇੱਕ ਵਿਅਕਤੀ ਜਿਹੜਾ 54 ਦਿਨ ਤੋਂ ਮਰਨ ਵਰਤ ਤੇ ਬੈਠਾ, 121 ਹੋਰ ਬੈਠੇ ਨੇ, ਕਿਸਾਨਾਂ ਦੇ ਅੱਡ ਅੱਡ ਫੋਰਮ ਸੜਕਾਂ ਤੇ ਰੁਲ ਰਹੇ ਨੇ, ਫਿਰ ਵੀ ਜਿਹੜੀ ਮੀਟਿੰਗ ਦਿੱਤੀ ਔਰ ਉਸ ਤੋਂ 14 ਫਰਵਰੀ ਤੇ ਲੈ ਗਏ।
ਔਰ 14 ਫਰਵਰੀ ਤੋਂ ਲੈ ਕੇ ਵੀ ਬੜਾ ਚਾਹੀਦਾ ਤੇ ਇਹ ਸੀ ਕਿ ਇੱਕ ਠੋਸ ਨਿਰਣਾ ਲਿਆ ਜਾਂਦਾ, ਠੋਸ ਗੱਲ ਕਰਕੇ ਕਿ ਤੁਸੀਂ ਡੱਲੇਵਾਲ ਸਾਹਿਬ ਮਰਨ ਵਰਤ ਛੱਡੋ, ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ, ਕਿਉਂਕਿ ਮੰਗਾਂ ਨੂੰ ਲੈ ਕੇ ਉਹ ਮਰਨ ਵਰਤ ਤੇ ਬੈਠੇ ਨੇ। ਪਰ ਇਹਦੇ ਚੋਂ ਬੜੀ ਚਲਾਕੀ ਨਾਲ ਕਿ ਬੜੀ ਲੰਮੀ ਮੀਟਿੰਗ ਦੇ ਦਿੱਤੀ ਔਰ ਉਹਦੇ ਚ ਵੀ ਇਹ ਕਹਿਣਾ ਕਿ ਤੁਸੀਂ ਜੇ ਡਾਕਟਰੀ ਜਿਹੜਾ ਟ੍ਰੀਟਮੈਂਟ ਲੈ ਲਵੋ, ਕਿਉਂਕਿ ਵੇਖੋ ਡੱਲੇਵਾਲ ਸਾਹਿਬ ਜਾਂ ਉਹਨਾਂ ਫੋਰਮਾਂ ਨੇ ਇੱਕ ਸੰਘਰਸ਼ ਕਰਕੇ ਸਰਕਾਰ ਨੂੰ ਗੱਲਬਾਤ ਤੇ ਲੈ ਆਂਦਾ, ਪਰ ਮੰਗਾਂ ਮੰਨੀਆਂ ਜਾਣੀਆਂ ਨੇ ਟੇਬਲ ਟਾਕ ਹੋ ਕੇ ਤੇ ਉਹ ਜਿਹੜੀਆਂ ਗਰੰਟੀ ਕਾਨੂੰਨ ਬਣ ਕੇ, ਔਰ ਲੰਮੀ ਮੀਟਿੰਗ ਲੈ ਜਾਣੀ ਔਰ ਉਦੋਂ ਤੱਕ ਠੋਸ ਹੱਲ ਨਾ ਦੇਣਾ, ਉਹਦੇ ਚ ਵੀ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਾਨ ਦੀ ਕੇਂਦਰ ਸਰਕਾਰ ਨੂੰ ਹਜੇ ਵੀ ਕੋਈ ਫਿਕਰ ਨਹੀਂ। ਅਸੀਂ ਸਾਰੇ ਇਸ ਗੱਲ ਲਈ ਫਿਕਰਮੰਦ ਆ ਕਿ ਡੱਲੇਵਾਲ ਸਾਹਿਬ ਨੇ ਚਲੋ ਬੇਸ਼ੱਕ ਉਹਨਾਂ ਨੇ ਡਾਕਟਰੀ ਟ੍ਰੀਟਮੈਂਟ ਲੈਣ ਲਈ ਹਾਂ ਕੀਤੀ ਆ, ਉਹ ਡਾਕਟਰੀ ਟ੍ਰੀਟਮੈਂਟ ਲੈਣ, ਪਰ ਸਾਨੂੰ ਮੈਂ ਸਮਝਦਾ, ਮੇਰੀ ਇਹ ਰਾਏ ਆ ਕਿ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਦੇਖੋ ਡੱਲੇਵਾਲ ਸਾਹਿਬ ਦੀ ਜਦੋਂ ਜਾਨ ਦੀ ਆਪਾਂ ਗੱਲ ਕਰਦੇ ਹਾਂ ਕੀਮਤੀ, ਔਰ ਸਾਰੇ ਚਾਹੁੰਦੇ ਨੇ ਕਿ ਜਾਨ ਬਚੇ, ਸਰਕਾਰ ਜਦੋਂ ਗੱਲਬਾਤ ਤੇ ਆਈ ਆ ਤਾਂ ਸਭ ਤੋਂ ਪਹਿਲਾਂ ਜਿਹੜੇ ਬਹੁਤ ਵੱਡੀ ਗਿਣਤੀ 'ਚ ਕਿਸਾਨ ਮਰਨ ਵਰਤ ਤੇ ਬੈਠੇ ਨੇ, ਉਹਨਾਂ 'ਚ ਬਹੁਤ ਸਾਰੇ ਬਜ਼ੁਰਗ ਵੀ ਨੇ, ਮਰੀਜ਼ ਵੀ ਨੇ ਔਰ ਨੌਜਵਾਨ ਆਗੂ ਵੀ ਨੇ, ਬਹੁਤ ਸਾਡੀ ਉਮਰ ਦੇ ਨੌਜਵਾਨ ਮੁੰਡੇ ਵੀ ਉੱਥੇ ਬੈਠੇ ਨੇ। ਤਾਂ ਇੱਕ ਵਾਰੀ ਗੱਲਬਾਤ ਕਰਕੇ, ਮੀਟਿੰਗ ਕਰਕੇ ਉਹ ਜਿਹੜਾ ਮਰਨ ਵਰਤ ਉਹਨਾਂ ਦਾ ਖਤਮ ਕਰਾਉਣਾ ਚਾਹੀਦਾ। ਔਰ ਨਾਲ ਡੱਲੇਵਾਲ ਸਾਹਿਬ ਨੂੰ ਵੀ ਬੇਨਤੀ ਪੰਜਾਬ ਦੇ ਲੋਕਾਂ ਨੂੰ ਕਰਨੀ ਚਾਹੀਦੀ ਆ ਕਿ ਦੇਖੋ ਜਿੰਨੇ ਦਿਨ ਸਰਕਾਰ ਨੇ ਬੜੀ ਚਲਾਕੀ ਨਾਲ, ਆਜ਼ਾਦ ਜੀ, ਬੜੀ ਚਲਾਕੀ ਨਾਲ ਲੰਮੀ ਮੀਟਿੰਗ ਦਿੱਤੀ ਹੈ ਵੀ ਦੇਖੀ ਉਦੋਂ ਤੱਕ ਜਿਉਂਦਾ ਹੈ ਕਿ ਮਰਦਾ।
ਨਹੀਂ, ਇਹੀ ਸਵਾਲ ਮੈਂ ਤੁਹਾਨੂੰ ਕਰਨਾ ਚਾਹੂੰਗਾ ਵੀ ਜਿਵੇਂ ਸਰਕਾਰਾਂ ਆਮ ਤੌਰ ਤੇ ਕਰਦੀਆਂ ਨੇ ਵੀ ਬਹੁਤ ਸਾਰੇ ਸੰਘਰਸ਼ਾਂ ਤੇ, ਸੈਂਕੜੇ ਸੰਘਰਸ਼ਾਂ ਤੇ ਉਹ ਮਤਲਬ ਕਿ ਪਹਿਲਾਂ ਸੰਘਰਸ਼ ਨੂੰ ਮੱਠਾ ਪਾਉਣ ਦੇ ਲਈ, ਖੰਡਾਉਣ ਦੇ ਲਈ, ਪਿੱਛੇ ਧੱਕਣ ਦੇ ਲਈ ਕੋਸ਼ਿਸ਼ਾਂ ਕਰਦੀਆਂ ਨੇ, ਮੀਟਿੰਗ ਦੇ ਦਿੱਤੀ ਜੀ, ਗੱਲਬਾਤ ਦਾ ਸੱਦਾ ਦੇ ਦਿੱਤਾ, ਬਾਅਦ ਚ ਕਈ ਵਾਰ ਤਾਂ ਮੀਟਿੰਗ ਕਰਨ ਤੋਂ ਹੀ ਪਿੱਛੇ ਹਟ ਜਾਂਦੇ ਨੇ ਤੇ ਕਈ ਵਾਰ ਮੀਟਿੰਗ ਕਰਕੇ ਫਿਰ ਕਹਿ ਦਿੰਦੇ ਨੇ ਨਾ ਜੀ ਇਹ ਨਹੀਂ ਹੋਣਾ, ਇਹ ਨਹੀਂ ਕਰ ਸਕਦੇ, ਇਹ ਸੰਭਵ ਨਹੀਂ ਹੈਗਾ। ਜੇਕਰ ਸਰਕਾਰ ਨੇ ਫਿਰ ਮੀਟਿੰਗ ਇਸ ਤਰ੍ਹਾਂ ਕੀਤਾ ਤਾਂ ਫਿਰ ਕੀ ਹੋਏਗਾ?
ਦੇਖੋ ਸਰਕਾਰ ਬੜੀ ਚੁਸਤ ਚਲਾਕ ਹੈ, ਇਸੇ ਲਈ ਉਹ ਸਰਕਾਰ ਹੈ, ਕਿਉਂਕਿ ਉਹ ਦਾਮ ਸਾਮ ਦਾਮ ਦੰਡ ਭੇਦ ਸਾਰਾ ਕੁਝ ਵਰਤਦੀ ਹੈ। ਤਾਂ ਉਹਨਾਂ ਨੇ ਜਿਹੜਾ ਇਹ ਲੰਮੀ ਤਰੀਕ ਦਿੱਤੀ ਆ, ਉਹਦੇ ਚ ਉਹਨਾਂ ਦੀ ਚਲਾਕੀ ਸਾਫ਼ ਝਲਕਦੀ, ਕਿਉਂਕਿ ਦਿੱਲੀ ਦੇ ਵਿੱਚ ਵੀ ਲੰਮੀਆਂ ਮੀਟਿੰਗਾਂ ਦੇ ਦੌਰ ਚੱਲੇ, ਲੰਮਾ ਸੰਘਰਸ਼ ਚੱਲਿਆ, ਔਰ ਫਿਰ ਜਦੋਂ ਉਹਨਾਂ ਨੇ ਕਾਨੂੰਨ ਵਾਪਸ ਲੈਣ ਤੇ ਇੱਕੋ ਦਮ ਕਹਿਤਾ ਵੀ ਅਸੀਂ ਕਾਨੂੰਨ ਵਾਪਸ ਲੈਂਦੇ ਆ। ਹੁਣ ਵੀ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦਾ ਐਲਾਨ ਕਰਨਾ ਚਾਹੀਦਾ ਸਰਕਾਰ ਨੂੰ, ਕਰਜ਼ੇ ਤੇ ਲਕੀਰ ਮਾਰਨ ਦਾ ਐਲਾਨ ਕਰਨਾ ਚਾਹੀਦਾ।
ਬਿਲਕੁਲ, ਮੰਗਾਂ ਤਾਂ ਵੇਖੋ ਕਿਸਾਨਾਂ ਦੀਆਂ, ਟੇਬਲ ਟਾਕ ਦਾ ਮਤਲਬ ਇਹ ਆ ਵੀ ਸਾਨੂੰ ਕੁਝ ਗੱਲਾਂ ਜਦ ਮੰਨ ਲਓ ਆਪਾਂ ਦੋਨੇ ਆ ਤੇ ਆਪਾਂ ਕਿਸੇ ਗੱਲ ਤੇ ਕੋਈ ਗੱਲ ਕਰਨੀ ਹੈ ਤੇ ਤੁਹਾਡੀ ਗੱਲ ਮੈਨੂੰ ਨਾ ਪਤਾ ਹੋਵੇ, ਮੇਰੀ ਤੁਹਾਨੂੰ ਨਾ ਪਤਾ ਹੋਵੇ, ਤੇ ਆਪਾਂ ਕਹਿੰਦੇ ਆ ਟੇਬਲ ਟਾਕ ਕਰਦੇ ਆ, ਬਹਿ ਕੇ ਗੱਲ ਕਰਦੇ ਆ ਵੀ ਤੁਹਾਡੀ ਗੱਲ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਤੇ ਮੈਂ ਦੇਣਾ ਕੀ ਚਾਹੁੰਦਾ, ਆਪਾਂ ਨੂੰ ਪਤਾ ਲੱਗੇ।
ਜੀ, ਜੀ।
ਪਰ ਹੁਣ ਤਾਂ ਪਤਾ ਲੱਗਣ ਵਾਲੀ ਕੋਈ ਗੱਲ ਹੀ ਨਹੀਂ।
ਜੀ ਜੀ
ਮੀਟਿੰਗਾਂ ਤਾਂ ਪਹਿਲਾਂ ਹੀ ਜਦੋਂ ਸ਼ੰਭੂ ਖਨੌਰੀ ਮੋਰਚਾ ਲੱਗਾ ਸੀ ਤਾਂ ਉਦੋਂ ਵੀ ਕੇਂਦਰ ਸਰਕਾਰ ਨਾਲ 3-4 ਮੀਟਿੰਗਾਂ ਹੋਈਆਂ, ਸਾਰੀ ਗੱਲ ਪਹੁੰਚੀ ਹੋਈ ਆ ਸਰਕਾਰ ਕੋਲ। ਉਸ ਤੋਂ ਬਾਅਦ ਰੋਜ਼ ਮੀਡੀਆ ਚ ਆ ਰਿਹਾ ਹੈ, ਸੁਪਰੀਮ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ ਹੋਇਆ ਹੈ। ਮਤਲਬ ਜੇਕਰ ਸਰਕਾਰ ਇਹ ਕਵੇ ਵੀ ਅਸੀਂ ਤਾਂ ਇਹਨਾਂ ਦੀਆਂ ਮੰਗਾਂ ਸੁਣਨੀਆਂ ਚਾਹੁੰਦੇ ਆ, ਮੀਟਿੰਗ ਕਰਕੇ ਅਸੀਂ ਤਾਂ ਇਹਨਾਂ ਦੇ ਮਸਲੇ ਜਾਣਨਾ ਚਾਹੁੰਦੇ ਆ, ਇਹ ਤਾਂ ਨਹੀਂ ਹੈਗੀ ਗੱਲ। ਹੁਣ ਤਾਂ ਗੱਲ ਹੈ ਫੈਸਲੇ ਦੀ।
ਤੇ ਫੈਸਲਾ ਲੈ ਕੇ ਸਰਕਾਰ ਨੂੰ ਆਉਣਾ ਚਾਹੀਦਾ ਸੀ। ਮੈਨੂੰ ਇਹ ਲੱਗਦਾ ਜੇਕਰ ਡੱਲੇਵਾਲ ਸਾਹਿਬ ਹੋਰਾਂ ਨਾਲ ਸਰਕਾਰ ਨੇ ਫਿਰ ਕੋਈ, ਜਿਹਨੂੰ ਆਪਾਂ ਕਹਿੰਦੇ ਆ, ਚੀਟਿੰਗ ਕੀਤੀ ਜਾਂ ਕੋਈ ਵਾਅਦਾ ਖਿਲਾਫੀ ਕੀਤੀ, ਤਾਂ ਕੀ ਡੱਲੇਵਾਲ ਸਾਹਿਬ ਨੂੰ ਫਿਰ ਮਰਨ ਵਰਤ ਤੇ ਬਹਿਣਾ ਪਵੇਗਾ?
ਦੇਖੋ, ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਪਹਿਲਾਂ ਵੀ ਬੇਨਤੀਆਂ ਹੋਈਆਂ ਸੀ, ਕਿਉਂਕਿ ਆਗੂ ਜਿਹੜਾ ਹੁੰਦਾ ਉਹ ਮੁੱਖ ਹੁੰਦਾ ਔਰ ਜਥੇਬੰਦੀ ਦਾ ਸਿਰ ਹੁੰਦਾ, ਦਿਮਾਗ ਹੁੰਦਾ, ਸਾਰਾ ਕੁਝ ਹੁੰਦਾ, ਅੰਦੋਲਨ ਦਾ ਦਿਮਾਗ ਹੁੰਦਾ। ਤਾਂ ਹੁਣ ਵੀ ਜਦੋਂ ਸਰਕਾਰ ਨੇ ਇੱਕ ਚਲਾਕੀ ਭਰੇ ਤਰੀਕੇ ਨਾਲ ਕਹਿਤਾ ਕਿ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ, ਜਦ ਕਿ ਕਰਨਾ ਚਾਹੀਦਾ ਸੀ ਐਮਐਸਪੀ ਦੇ ਗਰੰਟੀ ਕਾਨੂੰਨ ਦਾ ਐਲਾਨ, ਕਰਜ਼ ਮਾਫੀ ਦਾ ਐਲਾਨ, ਕਿਸਾਨਾਂ ਦੀਆਂ ਮੰਗਾਂ ਮੰਨਣ ਦਾ ਐਲਾਨ ਔਰ ਮਰਨ ਵਰਤ ਛੁਡਾਇਆ ਜਾਂਦਾ। ਪਰ ਬੜੀ ਚਲਾਕੀ ਆ ਸਰਕਾਰ ਦੀ, ਸਰਕਾਰ ਨੇ ਮੀਟਿੰਗ ਦੇਤੀ ਅੱਗੇ। ਸੋ ਮੈਂ ਸਮਝਦਾ ਇਹਦੇ ਚ ਸਾਨੂੰ ਇਹ ਡੱਲੇਵਾਲ ਸਾਹਿਬ ਨੂੰ ਅਸੀਂ ਅਪੀਲ ਕਰੀਏ ਸਾਰੇ ਪੰਜਾਬੀ ਕਿ ਕਿਉਂਕਿ ਦੇਖੋ ਸਰਕਾਰ ਨੇ ਜਿਹੜਾ ਭੁਲੇਖਾ ਪਾਉਣਾ ਵੀ ਅਸੀਂ ਆਹ ਦੇਖੋ ਜੀ ਅਸੀਂ ਕਾਨੂੰਨ ਇੰਜ ਨਹੀਂ ਬਣਾ ਸਕਦੇ ਅਸੀਂ, ਜਾਂ ਪਿਛਲੀ ਵਾਰੀ ਲੈ ਆਏ ਸੀ ਵੀ ਪੰਜ ਫਸਲਾਂ ਤੇ ਦੋ ਪਹਿਲਾਂ ਚੱਲਦੀਆਂ, ਤਿੰਨ ਤੇ ਹੋਰ ਕੰਟਰੈਕਟ ਕਰ ਲੈਂਦੇ ਹਾਂ। ਸਰਕਾਰ ਇਹੋ ਜਿਹੀ ਚਲਾਕੀ ਕਰੂਗੀ ਤੇ ਮੈਨੂੰ ਇਹ ਡਰ ਆ ਵੀ ਜਿਵੇਂ ਬਾਪੂ ਸੂਰਤ ਸਿੰਘ ਖਾਲਸਾ ਨੂੰ ਲੰਮੇ ਤੌਰ ਤੇ ਉਹ ਬਿਠਾ ਦਿੱਤਾ ਗਿਆ ਸੀ, ਪਿੱਛੇ ਉਹਨਾਂ ਦੀ ਮੌਤ ਹੋਈ ਹੈ, ਕੀਮਤੀ ਜਾਨ ਗਈ ਆ, ਕਿਤੇ ਡੱਲੇਵਾਲ ਸਾਹਿਬ ਨਾਲ ਵੀ ਸਰਕਾਰ ਇਦਾਂ ਤਾਂ ਨਹੀਂ ਕਰਨਾ ਚਾਹੁੰਦੀ?
ਬਿਲਕੁਲ, ਡੱਲੇਵਾਲ ਸਾਹਿਬ ਨੇ ਖੁਦ ਵੀ ਪਹਿਲਾਂ, ਅਵਤਾਰ ਜੀ, ਕਿਹਾ ਹੋਇਆ ਵੀ ਮੈਨੂੰ ਸਿਆਸੀ ਮੌਤ ਨਾ ਮਾਰਿਆ ਜਾਵੇ, ਜਿਵੇਂ ਬਾਪੂ ਸੂਰਤ ਸਿੰਘ ਨਾਲ ਹੋਇਆ ਮੇਰੇ ਨਾਲ ਉਵੇਂ ਨਾ ਕੀਤਾ ਜਾਵੇ। ਤੇ ਇਹ ਸ਼ੰਕਾ, ਇਹ ਖਦਸ਼ਾ ਬਣ ਗਿਆ ਵੀ ਕਿਤੇ ਸਰਕਾਰ ਉਸੇ ਨੀਤੀ ਤੇ ਤਾਂ ਨਹੀਂ ਹੈਗੀ ਵੀ ਡੱਲੇਵਾਲ ਸਾਹਿਬ ਨੂੰ ਕਹਿ ਦਿਓ ਜੀ ਤੁਹਾਨੂੰ ਮੀਟਿੰਗ ਦੇਤੀ। ਮੀਟਿੰਗ ਦੇਣੀ ਤਾਂ ਬੜੀ ਆਮ ਜਿਹੀ ਗੱਲ ਹੈ। ਵੇਖੋ, ਇੱਕ ਗੱਲ ਮੈਂ ਇੱਥੇ ਕਲੀਅਰ ਕੱਟ ਕਹਿਣੀ ਚਾਹਣਾ ਅਵਤਾਰ ਜੀ, ਜੇਕਰ ਸਾਡੇ ਬਜ਼ੁਰਗ ਆਗੂ ਡੱਲੇਵਾਲ ਸਾਹਿਬ ਮਰਨ ਵਰਤ ਤੇ ਨਾ ਹੁੰਦੇ ਔਰ ਉਹਨਾਂ ਦੀ ਸਿਹਤ ਅੱਜ ਬੜੀ ਗੰਭੀਰ ਨਾ ਬਣੀ ਹੁੰਦੀ, ਤੇ ਫਿਰ ਸਰਕਾਰ ਦੀ ਕੱਲੀ ਮੀਟਿੰਗ ਦੇ ਲੋਲੀਪੌਪ ਤੇ ਵੀ 14 ਨੂੰ ਮੀਟਿੰਗ ਕਰ ਲਾਂਗੇ, ਸਰਕਾਰ ਦੇ ਉੱਪਰ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ ਸੀ। ਔਰ ਫਿਰ ਸਰਕਾਰ ਦੇ ਨਾਲ ਮਤਲਬ ਕੋਈ ਫੈਸਲਾ ਕੁੰਨ ਕੁਝ ਹੋਣ ਤੋਂ ਬਾਅਦ ਹੀ ਕੁਝ ਹੋ ਸਕਦਾ ਸੀਗਾ। ਹੁਣ ਤਾਂ ਡੱਲੇਵਾਲ ਸਾਹਿਬ ਦੀ ਸਥਿਤੀ ਨਾਜ਼ੁਕ ਹੈ, ਇਸ ਹਾਲਾਤ ਦੇ ਵਿੱਚ ਕੇਂਦਰ ਸਰਕਾਰ ਦੀ ਜਿਹੜੀ ਗੱਲ ਹੈ ਉਹਨੂੰ ਮੰਨਿਆ ਜਾ ਸਕਦਾ ਹੈ, ਪਰ ਜੇ ਇਹ ਸਥਿਤੀ ਨਾ ਹੁੰਦੀ ਤਾਂ ਕੀ ਫਿਰ ਕੁਝ ਹੋਰ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ?
ਦੇਖੋ, ਸਰਕਾਰ ਜਿਹੜੀ ਹੈ ਨਾ, ਸਰਕਾਰ ਗੱਲਬਾਤ ਕਰਨ ਲਈ ਤਿਆਰ ਨਹੀਂ ਸੀ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, 121 ਹੋਰ ਵਿਅਕਤੀ ਬੈਠੇ, ਸ਼ੰਭੂ ਬੈਰੀਅਰ ਤੋਂ ਲਗਾਤਾਰ ਜਿਹੜਾ ਜਥੇ ਤੋਰੇ ਜਾ ਰਹੇ ਆ, ਸੰਯੁਕਤ ਕਿਸਾਨ ਮੋਰਚਾ ਪਿੱਛੋਂ ਸਪੋਰਟ ਤੇ ਲੜ ਰਿਹਾ ਔਰ ਏਕਤਾ ਪ੍ਰੋਸੈਸ ਚਲਾਇਆ ਜਾ ਰਿਹਾ। ਇਸ ਸਾਰੇ ਪ੍ਰੈਸ਼ਰ ਦੇ ਵਿੱਚੋਂ ਸਰਕਾਰ ਨੂੰ ਮੀਟਿੰਗ ਲਈ ਮਜਬੂਰ ਹੋਣਾ ਪਿਆ। ਮਜਬੂਰ ਹੋ ਕੇ ਇਹਨਾਂ ਨੇ ਮੀਟਿੰਗ ਦਿੱਤੀ। ਕਰਨਾ ਤਾਂ ਐਲਾਨ ਚਾਹੀਦਾ ਸੀ, ਪਰ ਬੜੀ ਚਲਾਕੀ ਨਾਲ ਮੀਟਿੰਗ ਦਿੱਤੀ। ਸੋ ਅਜੇ ਜਦੋਂ ਮੀਟਿੰਗ ਦਿੱਤੀ ਆ ਤਾਂ ਮੈਂ ਸਮਝਦਾ ਕਿ ਇਸ ਵੇਲੇ ਜਦੋਂ ਹਜੇ ਦਿਨ ਪਏ ਨੇ ਤਾਂ ਗੱਲਬਾਤ ਲਈ ਉਹਨਾਂ ਨੇ ਬੜੀ, ਵੇਖੋ, ਬੜੀ ਚਲਾਕੀ ਨਾਲ ਇਹ ਵੀ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਦੋਵਾਂ ਫੋਰਮਾਂ ਦੇ ਆਗੂ ਠੀਕ ਹੋ ਕੇ ਇਹਦੇ 'ਚ ਗੱਲਬਾਤ ਲਈ ਆਉਣ।
ਮਤਲਬ ਇਹ ਟੇਢੇ ਤਰੀਕੇ ਨਾਲ ਕਿਹਾ ਗਿਆ। ਸੋ ਮੈਨੂੰ ਲੱਗਦਾ ਕਿ ਜਦੋਂ ਡੱਲੇਵਾਲ ਸਾਹਿਬ ਨੇ ਹੁਣ ਸਹਿਮਤੀ ਦਿੱਤੀ ਆ ਕਿ ਅਸੀਂ ਜਿਹੜੀ ਡਾਕਟਰੀ ਟ੍ਰੀਟਮੈਂਟ ਲੈਣਾ, ਕਿਉਂਕਿ ਜਿਹੜੀ ਇਨਸਾਨ ਦੀ ਜਾਨ ਹੈ, ਉਹ ਦੇਖੋ ਇਨਸਾਨ ਦੀ ਜਾਨ ਅੰਨ, ਅਸੀਂ ਜਿਹੜਾ ਅੰਨ ਪੈਦਾ ਕਰਦੇ ਹਾਂ ਕਿਸਾਨ, ਜਿਹੜਾ ਅਨਾਜ ਅਸੀਂ ਖਾਂਦੇ ਆ ਉਹਦੇ ਨਾਲ ਸਾਡੀ ਜਾਨ ਬਚਦੀ, ਉਹਦੇ ਨਾਲ ਅਸੀਂ ਰਿਸ਼ਟ ਪੁਸ਼ਟ ਹੁੰਨੇ ਆ। ਤਾਂ ਜਿਹੜਾ ਡਾਕਟਰੀ ਟ੍ਰੀਟਮੈਂਟ ਦੀ ਗੱਲ ਹੁਣ ਹੋਈ ਆ, ਜਦੋਂ 14 ਫਰਵਰੀ ਨੂੰ ਮੀਟਿੰਗ ਕਰਨੀ ਆ, ਉਹਦੇ 'ਚ ਡੱਲੇਵਾਲ ਸਾਹਿਬ ਤਾਂ ਹੀ ਮੀਟਿੰਗ ਕਰ ਸਕਣਗੇ ਜੇ ਉਹ ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਬਿਲਕੁਲ ਰਿਸ਼ਟ ਪੁਸ਼ਟ ਹੋਣਗੇ। ਤਾਂ ਉਹਦੇ ਲਈ ਜਿਹੜਾ ਉਹਨਾਂ ਨੇ ਮਾੜਾ ਜਿਹਾ ਰਾਹਤ ਦਿੱਤੀ ਵੀ ਡਾਕਟਰੀ ਟ੍ਰੀਟਮੈਂਟ ਲੈ ਲੈਂਦੇ ਆ, ਇੱਕ ਉਹ ਤੱਤ ਨੇ ਜਿਹੜੇ ਡਾਕਟਰੀ ਟ੍ਰੀਟਮੈਂਟ ਰਾਹੀਂ, ਗਲੂਕੋਜ਼ ਰਾਹੀਂ ਜਾਂ ਹੋਰ ਚੀਜ਼ਾਂ ਰਾਹੀਂ ਅੰਦਰ ਜਾਣੇ ਨੇ, ਉਹਨਾਂ ਨੇ ਅਸਰ ਕਰਨਾ। ਇੱਕ ਜਿਹੜੀ ਚੀਜ਼ਾਂ ਸਿੱਧੀਆਂ ਅਸੀਂ ਗ੍ਰਹਿਣ ਕਰਕੇ ਅੰਦਰ ਲੈ ਕੇ ਜਾਣੀਆਂ ਨੇ। ਦੇਖੋ, ਮੈਂ ਸਪਸ਼ਟ ਕਹਿਣਾ ਚਾਹੁੰਦਾ, ਸਰਕਾਰ ਨੂੰ ਕੋਈ ਫਿਕਰ ਨਹੀਂ ਹੈਗਾ। ਸਰਕਾਰ ਕਿਸਾਨਾਂ ਦੇ ਪ੍ਰੈਸ਼ਰ ਥੱਲੇ ਮੀਟਿੰਗ ਕਰਦੇ ਆਈ ਹੈ। ਹਜੇ ਸਰਕਾਰ ਨੇ ਬਹੁਤ ਚਲਾਕੀਆਂ ਕਰਨੀਆਂ ਨੇ, ਬਹੁਤ ਹੇਰਾ ਫੇਰੀਆਂ ਕਰਨੀਆਂ ਨੇ, ਮੀਟਿੰਗਾਂ ਦਰ ਮੀਟਿੰਗਾਂ ਦੇਣੀਆਂ ਨੇ। ਮੈਂ ਇਹ ਰਾਏ ਸਾਡੀ ਇਹ ਆ, ਪੰਜਾਬ ਦੇ ਲੋਕਾਂ ਨੂੰ ਇਹ ਰਾਏ ਜਾਂ ਇਹ ਹੁਕਮ ਡੱਲੇਵਾਲ ਸਾਹਿਬ ਨੂੰ ਲਾਉਣਾ ਚਾਹੀਦਾ ਕਿ ਜਦੋਂ ਤੁਸੀਂ ਸਰੀਰ ਅੰਦਰ ਖੁਰਾਕੀ ਤੱਤ ਲੈਣ ਲਈ ਡਾਕਟਰਾਂ ਦੀ ਰਾਏ ਜਿਹੜੀ ਉਹ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਨੂੰ ਮਰਨ ਵਰਤ ਖਤਮ ਕਰਕੇ ਸਿੱਧਾ ਜਿਹੜਾ ਅਨਾਜ ਲੈਣਾ ਚਾਹੀਦਾ, ਕਿਉਂਕਿ ਡਾਕਟਰ ਸਵੈਮਾਨ ਨੇ ਵੀ ਗੱਲ ਕੀਤੀ ਹੈ ਕਿ ਜਿਹੜਾ ਇਨਸਾਨ ਹੈ ਜਿਹਦੀ ਹਾਲਤ, ਜਿਹੜਾ 2 ਮਹੀਨਿਆਂ ਤੋਂ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਆ, ਜਿਹਨੇ ਕੁਝ ਨਹੀਂ ਖਾਧਾ, ਅੱਜ 14 15 ਦਿਨ ਜਾਂ 20 25 ਦਿਨ, ਜਦੋਂ 14 ਫਰਵਰੀ ਨੂੰ ਮੀਟਿੰਗ ਹੋਣੀ ਆ, ਉਦੋਂ ਤੱਕ ਉਹ ਕੱਲੀਆਂ ਦਵਾਈਆਂ ਤੇ ਜਿਉਂਦਾ ਨਹੀਂ ਰਹਿ ਸਕਦਾ। ਮੈਂ ਸਮਝਦਾ ਕੇਂਦਰ ਸਰਕਾਰ ਦੀ ਇਹ ਚਾਲ ਹੈ ਵੀ ਕਿਸਾਨਾਂ ਨੂੰ ਠੰਡੇ ਵੀ ਕਰ ਦਿਓ ਵੀ ਅਸੀਂ ਤੁਹਾਨੂੰ ਮੀਟਿੰਗ ਦੇਤੀ, ਔਰ ਸਾਡੇ ਆਗੂਆਂ ਦਾ ਮਰਨ ਵਰਤ ਨਾ ਤੁੜਾ ਕੇ ਮਾਰਨ ਵਾਲੇ ਪਾਸੇ ਨੂੰ ਜਾਣਾ ਚਾਹੁੰਦੇ ਆ। ਸਾਡਾ ਵੀ ਸਾਡੇ ਆਗੂ ਦੀ ਜਾਨ ਬਹੁਤ ਕੀਮਤੀ ਆ, ਅਸੀਂ ਬਹੁਤ ਸੰਘਰਸ਼ ਲੜਨੇ ਨੇ ਅਸੀਂ।
ਨਹੀਂ, ਮਤਲਬ ਤੁਹਾਡਾ ਕੀ ਕਹਿਣ ਦਾ ਮਤਲਬ ਹੈ ਕਿ ਡੱਲੇਵਾਲ ਸਾਹਿਬ ਨੂੰ ਹੁਣ ਰੋਟੀ ਪਾਣੀ, ਅੰਨ ਪਾਣੀ ਛਕਣਾ ਸ਼ੁਰੂ ਕਰ ਦੇਣਾ ਚਾਹੀਦਾ?
ਦੇਖੋ, ਬਿਲਕੁਲ ਸਪਸ਼ਟ ਹੈ ਜੀ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਜਦੋਂ ਮੀਟਿੰਗ ਆ ਗਈ ਆ, ਕਾਨੂੰਨ ਬਣਾਉਣ ਤੇ ਹਜੇ ਬੜਾ ਜ਼ੋਰ ਲੱਗਣਾ ਹੈ। ਹਜੇ ਤਾਂ ਮੀਟਿੰਗ ਲੈਣ ਤੇ ਸਾਡਾ ਇੰਨਾ ਜ਼ੋਰ ਲੱਗ ਗਿਆ ਵੀ ਆਗੂ ਨੂੰ ਖੁਦ ਮਰਨ ਵਰਤ ਤੇ ਬਹਿਣਾ ਪਿਆ, ਕਾਨੂੰਨ ਬਣਾਉਣ ਲਈ ਹਜੇ ਹੋਰ ਜ਼ੋਰ ਲੱਗਣਾ। ਔਰ ਪੰਜਾਬ ਦੇ ਕਿਸਾਨ ਏਕਤਾ ਦੇ ਪ੍ਰੋਸੈਸ 'ਚ ਪਏ ਹੋਏ ਨੇ, ਏਕਤਾ ਕਰ ਰਹੀਆਂ ਨੇ ਜਥੇਬੰਦੀਆਂ। ਤਾਂ ਅਜਿਹੇ ਵਿੱਚ ਡਾਕਟਰੀ ਤਰੀਕੇ ਨਾਲ ਅੰਦਰ ਖੁਰਾਕੀ ਤੱਤ ਲੈਣ ਦੀ ਬਜਾਏ ਸਿੱਧੇ ਲੈ ਕੇ ਸਰੀਰ ਨੂੰ ਤੰਦਰੁਸਤ ਕਰਨਾ ਚਾਹੀਦਾ। ਜਿਹੜਾ ਗਰਾਊਂਡ 'ਚ ਜਦੋਂ ਹਰਾਇਆ, ਮੀਟਿੰਗ ਤੇ ਲਿਆਂਦਾ, ਜਿਹੜੀ ਸਰਕਾਰ ਮੰਨ ਨਹੀਂ ਰਹੀ ਸੀ, ਉਹਨੂੰ ਟੇਬਲ ਤੇ ਹਰਾਉਣ ਲਈ ਵੀ ਡੱਲੇਵਾਲ ਸਾਹਿਬ ਦਾ ਜਿਹੜਾ ਤੰਦਰੁਸਤ ਹੋਣਾ ਜ਼ਰੂਰੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਵੇਖੋ, ਕੋਈ ਵੀ ਆਜ਼ਾਦ ਜੀ, ਕੋਈ ਪੰਜਾਬ ਦਾ ਬਸ਼ਿੰਦਾ ਨਹੀਂ ਚਾਹੁੰਦਾ ਵੀ ਡੱਲੇਵਾਲ ਸਾਹਿਬ ਦੀ ਜਾਨ ਨਾ ਬਚੇ। ਜਦੋਂ ਅਸੀਂ ਸਾਰੇ ਚਾਹੁੰਦੇ ਆ, ਰਾਤ ਮੈਂ ਦੇਖਿਆ ਖਨੌਰੀ ਬਾਰਡਰ ਤੇ ਵੀ ਅਪੀਲਾਂ ਹੋਈਆਂ ਨੇ ਵੀ ਡੱਲੇਵਾਲ ਸਾਹਿਬ ਟ੍ਰੀਟਮੈਂਟ ਲੈਣ ਲਈ ਹਾਂ ਕਰਨ। ਬਿਲਕੁਲ ਉਵੇਂ ਸਾਨੂੰ ਸਾਰੇ ਕਿਸਾਨਾਂ ਨੂੰ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਚਾਹੀਦੀ ਆ ਵੀ ਤੁਸੀਂ ਖੁਰਾਕੀ ਤੱਤ ਆਪਣੇ ਮੂੰਹ ਰਾਹੀਂ, ਅਨਾਜ ਰਾਹੀਂ ਆਪਣੇ ਸਰੀਰ 'ਚ ਲਵੋ ਔਰ ਤੰਦਰੁਸਤ ਹੋ ਕੇ ਜਿਹੜਾ ਫਾਈਟ ਕਰਕੇ ਜਿਹੜਾ ਸਰਕਾਰ ਨੂੰ ਹਰਾਈਏ ਆਪਾਂ, ਤਾਂ ਕਿ ਐਮਐਸਪੀ ਦਾ ਕਾਨੂੰਨ ਵੀ ਬਣੇ ਔਰ ਜਿਹੜਾ ਕਰਜ਼ ਮਾਫੀ ਹੋਵੇ। ਕਿਉਂਕਿ ਸਰਕਾਰ ਦੀ ਫਿਤਰਤ ਅਸੀਂ ਜਾਣਦੇ ਹਾਂ। ਸਰਕਾਰ ਨੇ ਹਜੇ ਸਾਨੂੰ ਬਹੁਤ ਕੁਝ, ਕਦੀ ਸਾਨੂੰ ਕੰਟਰੈਕਟ ਫਾਰਮਿੰਗ ਤੇ ਲਿਆਉਣ ਦੀ ਕੋਸ਼ਿਸ਼ਾਂ ਕਰਨੀਆਂ ਨੇ, ਕਦੀ ਸਾਨੂੰ ਮੀਟਿੰਗਾਂ ਚ ਉਲਝਾਉਣ ਦੀਆਂ ਕੋਸ਼ਿਸ਼ਾਂ ਕਰਨੀਆਂ ਨੇ। ਸਰਕਾਰ ਦੀ ਇਸ ਮਨਸ਼ਾ ਨੂੰ ਸਮਝਦੇ ਹੋਏ ਸਾਨੂੰ ਤਕੜੇ ਹੋ ਕੇ ਸਰਕਾਰ ਖਿਲਾਫ ਲੜਨਾ।
ਮਤਲਬ ਤੁਹਾਡਾ ਕਹਿਣ ਦਾ ਮੈਨੂੰ ਇਹ ਸਮਝ ਆਇਆ, ਸ਼ਾਇਦ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਚਾਹੇ ਡਾਕਟਰੀ ਇਲਾਜ ਰਾਹੀਂ, ਡ੍ਰਿਪਾਂ ਰਾਹੀਂ, ਬੋਤਲਾਂ ਰਾਹੀਂ ਖੁਰਾਕ ਸਰੀਰ 'ਚ ਜਾਵੇ ਤੇ ਚਾਹੇ ਮੂੰਹ ਰਾਹੀਂ ਜਾਵੇ, ਮਤਲਬ ਮਰਨ ਵਰਤ ਤਾਂ ਇੱਕ ਤਰ੍ਹਾਂ ਹੁਣ ਡੱਲੇਵਾਲ ਸਾਹਿਬ ਦਾ ਟੁੱਟ ਗਿਆ। ਮਤਲਬ ਜਦੋਂ ਉਹਨਾਂ ਨੇ ਟ੍ਰੀਟਮੈਂਟ ਲੈਣਾ ਸਰਕਾਰੀ ਸ਼ੁਰੂ ਕਰਤਾ ਡਾਕਟਰਾਂ ਦਾ, ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਖੁਰਾਕ ਤਾਂ ਸਰੀਰ 'ਚ ਜਾਣੀ ਸ਼ੁਰੂ ਹੋ ਗਈ, ਤਾਂ ਹੁਣ ਉਹਨਾਂ ਨੂੰ ਆਪਣੇ ਮੂੰਹ ਰਾਹੀਂ ਹੀ ਖੁਰਾਕ ਲੈਣੀ ਸ਼ੁਰੂ ਕਰ ਦੇਣੀ ਚਾਹੀਦੀ ਆ, ਬਾਂਹ ਦੀਆਂ ਨਾੜਾਂ ਰਾਹੀਂ ਲੈਣ ਦੀ ਬਜਾਏ, ਕਿਉਂਕਿ ਉਹਨਾਂ ਦੀ ਜਾਨ ਬਹੁਤ ਕੀਮਤੀ ਆ, ਪੰਜਾਬ ਨੂੰ ਉਹਨਾਂ ਦੀ ਲੋੜ ਹੈ, ਤਾਂ ਕਿ ਅਗਲੀ ਟੇਬਲ ਟਾਕ ਦੇ ਵਿੱਚ ਉਹ ਪੂਰੇ ਕਾਇਮ ਹੋ ਕੇ ਸਰਕਾਰ ਦੇ ਨਾਲ ਗੱਲਬਾਤ ਕਰਨ।
ਬਿਲਕੁਲ, ਜੀ ਜੀ ਬਿਲਕੁਲ ਇਹੀ, ਕਿਉਂਕਿ ਵੇਖੋ ਵੈਸੇ ਤਾਂ ਡਾਕਟਰ ਇਹਦੇ ਬਾਰੇ ਜ਼ਿਆਦਾ ਦੱਸਣਗੇ, ਆਪਾਂ ਨੂੰ ਕਿਸਾਨਾਂ ਨੂੰ ਇਹਦੇ ਬਾਰੇ ਨੌਲੇਜ ਘੱਟ ਹੁੰਦੀ, ਪਰ ਫਿਰ ਵੀ ਜਿੰਨਾ ਪੜ੍ਹਦੇ ਆ ਸੁਣਦੇ ਆ ਕਿ ਨਾੜਾਂ ਰਾਹੀਂ ਜਿਹੜੀਆਂ ਦਵਾਈਆਂ, ਉਹ ਤੋਂ ਠੰਡ ਦਾ ਮੌਸਮ ਹੈ ਬਖਸ਼ੀਸ਼, ਜਿਹੜੀ ਮੁੱਖ ਗੱਲ ਹੈ ਕਿ ਠੰਡ ਦਾ ਮੌਸਮ ਹੈ ਜਿਹਦੇ ਵਿੱਚ ਗਰਮ ਭੋਜਨ ਅੰਦਰ ਜਾਣਾ ਔਰ ਸਰੀਰ ਨੂੰ ਗਰਮੀ ਦੇ ਕੇ ਉਹ ਸਰੀਰ ਨੂੰ ਛੇਤੀ ਤਾਕਤਵਰ ਕਰ ਸਕਦਾ ਹੈ। ਤਾਂ ਜਦੋਂ ਸਰਕਾਰ ਵੱਲੋਂ ਇਹ ਗੱਲਬਾਤ ਆ ਗਈ, ਜਦੋਂ ਮੈਡੀਕਲ ਸਹਾਇਤਾ ਲੈਣ ਦੀ ਗੱਲ ਹੋ ਗਈ, ਤਾਂ ਮੈਨੂੰ ਲੱਗਦਾ ਕਿ ਸਿੱਧੀ ਜਿਹੜੀ ਅਨਾਜ ਲੈਣਾ ਚਾਹੀਦਾ। ਜਿਹੜੇ 121 ਦੂਜੇ ਬੈਠੇ ਨੇ ਕਿਸਾਨ, ਉਹ ਇਸ ਗੱਲ ਲਈ ਕੁਰਬਾਨੀ ਲਈ ਬੈਠੇ ਵੀ ਡੱਲੇਵਾਲ ਜੇ ਸਰਕਾਰ ਗੱਲ ਨਹੀਂ ਕਰਦੀ ਅਸੀਂ ਪਹਿਲਾਂ ਕੁਰਬਾਨੀ ਦਿਆਂਗੇ। ਹੁਣ ਸਰਕਾਰ ਨੂੰ ਜਦੋਂ ਗੱਲਬਾਤ ਲਈ ਝੁਕਾ ਲਿਆ, ਉਹਨਾਂ ਦਾ ਮਰਨ ਵਰਤ ਵੀ ਛੁਡਾਉਣਾ ਚਾਹੀਦਾ ਤੇ ਡੱਲੇਵਾਲ ਸਾਹਿਬ ਨੂੰ ਵੀ ਤਕੜੇ ਹੋ ਕੇ ਰਿਸ਼ਟ ਪੁਸ਼ਟ ਹੋ ਕੇ ਸਰਕਾਰ ਨੂੰ ਟੇਬਲ ਦੇ ਉੱਤੇ ਹਰਾ ਕੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਲਈ ਅੱਗੇ ਵਧਣਾ ਚਾਹੀਦਾ ਤੇ ਕਰਜ਼ ਜਿਹੜੀ ਕਿਸਾਨਾਂ ਦੀ ਕਰਜ਼ ਮਾਫੀ ਕਰਵਾਉਣ ਲਈ। ਜੀ
ਪਿਆਰਿਓ, ਤੁਸੀਂ ਸੁਣਿਆ ਅਵਤਾਰ ਸਿੰਘ ਮਹਿਮਾ ਨੇ ਕਿਹਾ ਕਿ ਮੀਟਿੰਗ ਸਰਕਾਰ ਦੇ ਨਾਲ ਕਰਨੀ ਬਹੁਤ ਆਮ ਗੱਲ ਹੈ, ਲੋਕਤੰਤਰ ਦੇ ਵਿੱਚ ਸਰਕਾਰਾਂ ਦੇ ਨਾਲ ਡਾਇਲੋਗ ਕਰਨੀ, ਮੀਟਿੰਗ ਕਰਨੀ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਗੀ, ਪਰ ਇੰਨੀ ਛੋਟੀ ਜੀ ਗੱਲ ਦੇ ਲਈ ਵੀ ਇੱਕ ਬਜ਼ੁਰਗ ਕਿਸਾਨ ਆਗੂ ਨੂੰ ਇੰਨੇ ਦਿਨ ਮਰਨ ਵਰਤ ਰੱਖਣਾ ਪਿਆ ਤੇ ਫਿਰ ਜਦ ਮੀਟਿੰਗ ਮਿਲੀ ਤਾਂ ਹੁਣ ਉਹ ਜਦ ਖੁਰਾਕ ਲੈਣੀ ਸ਼ੁਰੂ ਕਰ ਰਹੇ ਨੇ, ਤਾਂ ਜੇ ਉਹ ਡਾਕਟਰੀ ਤਰੀਕੇ ਨਾਲ ਖੁਰਾਕ ਲੈਣ ਲਈ ਮੰਨੇ ਨੇ ਤਾਂ ਉਹਨਾਂ ਨੂੰ ਮੂੰਹ ਰਾਹੀਂ ਸਿੱਧੀ ਹੀ ਖੁਰਾਕ ਲੈਣੀ ਸ਼ੁਰੂ ਕਰ ਦੇਣੀ ਚਾਹੀਦੀ ਆ, ਕਿਉਂਕਿ ਖੁਰਾਕ ਤਾਂ ਹੁਣ ਅੰਦਰ ਜਾਣੀ ਹੀ ਹੈ, ਭਾਵੇਂ ਡਾਕਟਰੀ ਤਰੀਕੇ ਨਾਲ ਜਾਵੇ ਤੇ ਭਾਵੇਂ ਸਿੱਧੀ ਮੂੰਹ ਰਾਹੀਂ ਕੁਦਰਤੀ ਤਰੀਕੇ ਨਾਲ ਜਾਵੇ। ਤਾਂ ਡੱਲੇਵਾਲ ਸਾਹਿਬ ਦੀ ਸਿਹਤ ਅਵਤਾਰ ਜੀ ਕਹਿੰਦੇ ਆ ਬਹੁਤ ਜ਼ਰੂਰੀ ਹੈ। ਅੱਗੇ ਮੀਟਿੰਗ ਦੇ ਵਿੱਚ ਵੀ ਜੇਕਰ ਉਹਨਾਂ ਨੇ ਬੈਠ ਕੇ ਗੱਲਬਾਤ ਕਰਨੀ ਹੈ ਤਾਂ ਉਹਨਾਂ ਨੂੰ ਆਪਣੀ ਸਿਹਤ ਕਾਇਮ ਕਰਨ ਦੇ ਲਈ ਹੁਣ ਖੁਰਾਕ ਸਿੱਧੇ ਰੂਪ 'ਚ ਗ੍ਰਹਿਣ ਕਰ ਲੈਣੀ ਚਾਹੀਦੀ ਆ। ਇਸੇ ਦੇ ਵਿੱਚ ਹੀ ਡੱਲੇਵਾਲ ਦਾ, ਉਹਨਾਂ ਦੀ ਜਥੇਬੰਦੀ ਦਾ ਔਰ ਪੰਜਾਬ ਦਾ ਜਿਹੜਾ ਭਲਾ ਉਹ ਛੁਪਿਆ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।